ਹਾਂਜੀ, ਜਬਰਾ ਹੱਟ ਖੁੱਡੀ ਕਲਾਂ ਤੋਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਬਹੁਤ ਸੋਹਣੀ ਸੂਟਾਂ ਦੀ ਵੀਡੀਓ। ਅੱਜ ਵਾਲਾ ਜਿਹੜਾ ਆਰਟੀਕਲ ਆ, ਬਹੁਤ ਪਿਆਰਾ ਰਹਿਣ ਵਾਲਾ, ਬਹੁਤ ਸੋਹਣੀ ਕਾਟਨ ਹੈ, ਠੀਕ ਹੈ ਜੀ। ਜਿਵੇਂ ਮੇਰੀਆਂ ਭੈਣਾਂ ਨੂੰ ਕੱਚੀ ਕਾਟਨ ਚਾਹੀਦੀ ਹੁੰਦੀ ਆ, ਸਿੰਥੈਟਿਕ ਕੱਪੜਾ ਨਹੀਂ ਚਾਹੀਦਾ ਹੁੰਦਾ ਮਿਕਸ, ਔਰ ਜਿਨ੍ਹਾਂ ਨੇ ਪ੍ਰੈਸ ਨਹੀਂ ਕਰਨੀ, ਸੰਭਾਲ ਨਹੀਂ ਰੱਖਣੀ, ਧੱਕੇ ਮੁੱਕੀ ਨਾਲ ਕੱਪੜਾ ਪਾਉਣਾ, ਤਾਂ ਉਹਨਾਂ ਦੇ ਲਈ ਇਹ ਕੱਪੜਾ ਨਹੀਂ ਹੈਗਾ। ਇਹ ਬੜੇ ਪਿਆਰ ਦੇ ਨਾਲ ਪਾਉਣ ਵਾਲਾ ਕੱਪੜਾ ਹੈ, ਹੌਲਾ ਕੱਪੜਾ ਹੈ। 3 ਕੁ ਮਹੀਨੇ ਅਸੀਂ ਕਹਿੰਦੇ ਹਾਂ ਕਿ ਇਹ ਚੱਲਦਾ। ਕੱਚੀ ਕਾਟਨ ਆ, ਬਾਜ਼ਾਰ ਦੇ ਵਿੱਚ ਇਹ 400, 450, 500 ਦਾ ਆਰਾਮ ਨਾਲ ਸੇਲ ਹੋ ਰਿਹਾ, ਠੀਕ ਹੈ। ਤੇ ਆਪਣੇ ਕੋਲੋਂ ਜੇ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤਾਂ ਇਹਦਾ ਰੇਟ ਤੁਹਾਨੂੰ ਲਾ ਕੇ ਦੇਵਾਂਗੇ 300 ਰੁਪਏ। ਬਿਲਕੁਲ ਮਾਈਨਰ ਜਿਹਾ ਸਸਤਾ ਜਿਹਾ ਰੇਟ ਆ, 300 ਰੁਪਈਆ। ਪਰ ਜੇ ਤੁਸੀਂ ਸੂਟਾਂ ਦੀ ਕੁਆਂਟਿਟੀ ਨੂੰ ਵਧਾ ਲੈਂਦੇ ਹੋ ਤਾਂ ਆਪਾਂ ਤੁਹਾਨੂੰ ਇਹ ਸੂਟ ਆ ਜਿਹੜੇ ਉਹ 500 ਦੇ ਦੋ ਲਾ ਕੇ ਦੇ ਦਾਂਗੇ ਜੀ, ਠੀਕ ਹੈ। ਫਿਰ ਤੁਹਾਨੂੰ ਪੈ ਜਾਣਾ ਇਹ 250 ਰੁਪਏ ਦਾ। ਇਸ ਤੋਂ ਸਸਤਾ ਪੂਰੇ ਰੇਟਾਂ ਦੀ ਗਰੰਟੀ ਹੈ, ਪੂਰੇ ਪੰਜਾਬ ਦੇ ਰੇਟਾਂ ਦੀ ਗਰੰਟੀ ਹੈ। ਕੋਈ ਵੀ ਇਹ ਰੇਟ ਦੇ ਉੱਤੇ ਤੁਹਾਨੂੰ ਜਿਹੜਾ ਹੈਗਾ ਉਹ ਨਹੀਂ ਦੇਵੇਗਾ। ਕਲਰ ਡਿਜ਼ਾਈਨ ਚੈੱਕ ਕਰ ਲਓ, ਚਾਰ ਕਲਰ ਨੇ ਜਿਹੜੇ ਇਹਦੇ। ਪਹਿਲਾਂ ਇਹ ਲਾਈਟ ਕਲਰ ਦੇ ਹੈਗੇ ਨੇ, ਠੀਕ ਹੈ। ਕ੍ਰਿਸਟਲ ਦਾ ਚਾਰਟ ਆ ਬਹੁਤ ਸੋਹਣਾ, ਤੇ ਚਾਰ ਕਲਰ ਫਿਰ ਉਸ ਤੋਂ ਬਾਅਦ ਆ ਗਿਆ ਡਾਰਕ ਕਲਰ ਦੇ ਵਿੱਚ ਬਹੁਤ ਸੋਹਣਾ ਚਾਰਟ ਆ। ਪਿੰਕ ਆ ਗਿਆ, ਗ੍ਰੇ ਆ ਗਿਆ, ਫਰੋਜ਼ੀ ਆ ਗਿਆ ਤੇ ਪੈਰਟ ਗ੍ਰੀਨ ਆ ਗਿਆ। ਉਸ ਤੋਂ ਬਾਅਦ ਚਾਰ ਕਲਰ ਟੌਫੀਆਂ ਵਰਗੇ ਕਲਰ ਨੇ, ਯੈਲੋ ਆ ਗਿਆ, ਗ੍ਰੀਨ ਆ ਗਿਆ, ਪੈਰਟ, ਗਾਜਰੀ ਆ ਗਿਆ ਤੇ ਫਰੋਜ਼ੀ ਆ ਗਿਆ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਆ ਚਾਰ ਕਲਰ, ਇਹ ਵੀ ਬਰੀਕ ਬੂਟੀ ਦੇ ਵਿੱਚ ਬਹੁਤ ਸੋਹਣੇ ਨੇ, ਮੀਡੀਅਮ ਕਲਰ ਦੇ ਵਿੱਚ ਨੇ। ਤੇ ਚਾਰ ਕਲਰ ਆ ਗਏ ਆਪਣੀਆਂ ਬੇਬਿਆਂ ਦੇ ਲਈ, ਮਾਈਆਂ ਦੇ ਲਈ, ਜਿਹੜੀਆਂ ਕਹਿੰਦੀਆਂ ਕਿ ਸਾਨੂੰ ਸਿੰਥੈਟਿਕ ਕੱਪੜਾ ਜਿਹੜਾ ਨਹੀਂ ਚਾਹੀਦਾ, ਠੀਕ ਹੈ ਜੀ। ਤੇ ਪਤਾ ਜਿਹੜਾ ਤੁਸੀਂ ਉਹ ਯਾਦ ਰੱਖ ਲਿਓ, ਜਾਬਰੇ ਦੀ ਹੱਟੀ ਖੁੱਡੀ ਕਲਾਂ ਤੋਂ ਤੁਹਾਡੇ ਲਈ ਆਪਾਂ ਇਹ ਜਿਹੜੀ ਵੀਡੀਓ ਲੈ ਕੇ ਆਏ ਹਾਂ। ਤੇ ਜੇ ਤੁਸੀਂ ਇਦਾਂ ਦੀਆਂ ਚਾਹੁੰਦੇ ਹੋ ਹੋਰ ਵੀਡੀਓ, ਸਾਡੀਆਂ ਵੀਡੀਓ ਤੁਹਾਨੂੰ ਸ਼ੋਅ ਹੋਣ, ਤਾਂ ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਪਣੀ ਜਿਹੜੀ ਦੁਕਾਨ ਦਾ ਪਤਾ ਉਹ ਹੈਗਾ, ਜਦੋਂ ਤੁਸੀਂ ਅੜੀਸਰ ਸਾਹਿਬ ਆਉਂਦੇ ਹੋ ਤਾਂ ਹੰਡਿਆਇਆ ਹੈਗਾ, ਠੀਕ ਹੈ। ਉੱਥੋਂ ਆਪਣੀ ਗੁਰਦੁਆਰਾ ਸਾਹਿਬ ਤੋਂ 1.5 ਕਿਲੋਮੀਟਰ ਆਪਣਾ ਐਡਰੈਸ ਖੁੱਡੀ ਕਲਾਂ ਰਹਿ ਜਾਂਦਾ ਤੇ ਬਰਨਾਲੇ ਤੋਂ 4 ਕਿਲੋਮੀਟਰ ਰਹਿ ਜਾਂਦਾ ਤੇ ਪਿੰਡ ਦੇ ਵਿੱਚ ਆਪਣੀ ਇਹ ਦੁਕਾਨ ਹੈ ਜਬਰਾ ਹੱਟ ਖੁੱਡੀ ਕਲਾਂ। ਤੇ ਹੋਰ ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਕਮੈਂਟ ਦੇ ਵਿੱਚ ਆਪਣਾ ਨਾਮ ਨੰਬਰ ਲਿਖ ਕੇ ਭੇਜ ਦਿਓ ਤਾਂ ਕਿ ਲੱਕੀ ਡਰਾ ਦੇ ਵਿੱਚ ਅਸੀਂ ਤੁਹਾਡਾ ਜਿਹੜਾ ਨਾਮ ਆ ਉਹ ਜ਼ਰੂਰ ਪਾ ਸਕੀਏ ਜੀ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ।